ਤੁਸੀਂ ਆ ਕੇ ਲੱਤਾਂ ਉੱਤੇ ਚੱਕ ਕੇ ਤੇ ਉਹ ਪ੍ਰੋਗਰਾਮ ਜਿਹਾ ਲਾ ਕੇ, ਉਹ ਵੀ ਕੱਲੀਆਂ ਫੋਟੋਆਂ ਖਿਚਾ ਕੇ, ਤੇ ਫਿਰ ਤੁਸੀਂ ਚੈਲੰਜ ਕਰ ਰਹੇ ਹੋ ਪੂਰੀ ਕੌਮ ਨੂੰ, ਇਹ ਗਲਤ ਗੱਲ ਹੈ। ਪਰ ਜੇ ਉਹ ਵਾਕਈ ਦਰਬਾਰ ਸਾਹਿਬ ਨਤਮਸਤਕ ਹੋਣ ਗਈ ਤਾਂ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਯੋਗਾ ਡੇ ਵਾਲੇ ਦਿਨ ਹੀ ਕਿਉਂ ਜਾਂਦੀ ਹੈ? ਤੇ ਜੇ ਦਰਬਾਰ ਸਾਹਿਬ ਉਹ ਆਈ, ਅਹਿਮਦਾਬਾਦ ਤੋਂ ਸਪੈਸ਼ਲ ਚੱਲ ਕੇ ਆਈ, ਤੇ ਕਿਸੇ ਨੂੰ ਉਹਨੇ ਇਹ ਨਹੀਂ ਪੁੱਛਿਆ ਹੋਣਾ ਆ ਕੇ ਵੀ ਭਾਈ ਮੈਨੂੰ ਦੱਸੋ ਇੱਥੋਂ ਦੀ ਕੀ ਮਰਿਆਦਾ ਹੈ, ਕੀ ਇਹਦਾ ਇਤਿਹਾਸ ਕੀ ਹੈ। ਉਹ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਲਿਖਦੀ ਹੈ ਇਹ ਗੱਲ ਵੀ ਇੱਥੇ ਆ ਕੇ ਯੋਗਾ ਕਰਕੇ ਮੈਨੂੰ ਅਰਪਣ ਕਰਕੇ ਸੰਤੁਸ਼ਟੀ ਮਿਲੀ ਹੈ। ਤਾਂ ਮੀਨਸ ਕਿ ਉਹ ਬਹੁਤ ਕਲੀਅਰ ਸੀ ਕਿ ਉਹ ਸਿਰਫ ਯੋਗਾ ਕਰਨ ਉੱਥੇ ਡਰਾਮਾ ਕਰਨ ਆਈ ਸੀ। ਯੋਗਾ ਕਰਨ ਦਾ ਮਤਲਬ ਤਾਂ ਇਹ ਸੀ ਵੀ ਅੱਧਾ ਘੰਟਾ ਯੋਗਾ ਕੀਤਾ ਹੁੰਦਾ ਉਹਨੂੰ, ਜੇ ਉਹ ਕਰਦੀ ਅੱਧਾ ਪੌਣਾ ਘੰਟਾ ਲਾ ਕੇ ਜੋ ਪ੍ਰੋਸੈਸ ਹੁੰਦਾ, ਤਾਂ ਉਹ ਉੱਥੋਂ ਦੇ ਆ ਜਾਂਦੇ ਸੇਵਾਦਾਰ ਤੇ ਉਹਨੂੰ ਕਹਿ ਦਿੰਦੇ। ਹੁਣ ਉਹ ਕਹਿੰਦੀ ਮੈਨੂੰ ਰੋਕਿਆ ਨਹੀਂ।
वहां पे किसी ने मुझे रोका नहीं, कुछ नहीं बोला। बोलते तो मैं डिलीट कर देती फोटो, मुझे क्या प्रॉब्लम थी?
ਰੋਕਿਆ ਇਸ ਕਰਕੇ ਨਹੀਂ ਕਿਉਂਕਿ ਤੇਰੀ ਮਨਸ਼ਾ ਹੀ ਇਹ ਸੀ ਕਿ ਮੈਂ ਚੋਰੀ ਛਿਪੇ ਚਾਰ ਫੋਟੋਆਂ ਖਿਚਾਵਾਂ ਤੇ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਪਾ ਦਾਂ।
ਤੇ ਉਸ ਤੋਂ ਬਾਅਦ
ਪਹਿਲੇ ਦਿਨ ਉਹਨੇ ਨੈਰੇਟਿਵ ਇਹ ਦਿੱਤਾ ਜੀ, ਉਦੋਂ ਤੱਕ ਤਾਂ ਅਜੇ ਰੌਲਾ ਹੀ ਨਹੀਂ ਇੰਨਾ ਪਿਆ ਸੀਗਾ ਵੀ ਮੈਨੂੰ ਤਾਂ ਜੀ ਧਰਮ ਕੋਈ ਨਾ ਨਫ਼ਰਤ ਨਹੀਂ ਸਿਖਾਉਂਦਾ।
ਜੀ
ਉਹਨੇ ਇਹ ਗੱਲ ਬੋਲੀ, ਸਿੱਧਾ ਧਰਮ ਤੱਕ ਲੈ ਆਈ ਗੱਲ।
मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो, उनकी गलती हो तो माफ कर देना चाहिए।
ਉਸ ਕੁੜੀ ਨੂੰ ਕਿਸੇ ਨੇ ਉਹਦੇ ਜਿਹੜੇ ਮੈਸੇਜ ਵੀ ਆਏ ਕਿਸੇ ਨੂੰ ਕੀ ਪਤਾ ਉਹ ਮੈਸੇਜ ਕੌਣ ਕਰ ਰਿਹਾ, ਉਹ ਆਪ ਹੀ ਕਰਾ ਰਹੀ ਹੋਵੇ ਮੈਸੇਜ, ਉਹ ਆਪ ਹੀ ਚਾਰ ਬੰਦਿਆਂ ਨੂੰ ਪ੍ਰੋਫਾਈਲਾਂ ਹੀ ਬਣਾਉਣੀਆਂ।
ਜੀ,
मुझे तो सारी धमकियाँ आ रही है, मारने की धमकियाँ आ रही है, मुझे गंदी गंदी गालियाँ आ रही है।
ਜੇ ਉਹਨੂੰ ਗਲਤੀ ਦਾ ਅਹਿਸਾਸ ਸੀ, ਮਾਫੀ ਤਾਂ ਨਿਵ ਕੇ ਮੰਗੀ ਜਾਂਦੀ ਹੈ, ਹੱਥ ਜੋੜ ਕੇ ਮੰਗੀ ਜਾਂਦੀ, ਭਾਈ ਕਿੰਤੂ ਪਰੰਤੂ ਚ ਨਹੀਂ ਪੈਣਾ ਚਾਹੀਦਾ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰੋ, ਮੈਨੂੰ ਪਤਾ ਨਹੀਂ ਸੀ ਵੀ ਉੱਥੇ ਨਹੀਂ ਕਰਨਾ, ਗੱਲ ਖਤਮ ਹੋ ਗਈ।
लाइव जितने लोग थे वहाँ पे खड़े थे, उनके सेंटिमेंट्स को तो हर्ट नहीं हुआ, तो मेरे को नहीं लगा मैंने कुछ गलत किया है।
ਤੂੰ ਐਡੀ ਵੱਡੀ ਨਹੀਂ ਹੈ ਬੀਬੀ ਵੀ ਤੂੰ ਦਰਬਾਰ ਸਾਹਿਬ ਦੇ ਵਿੱਚ ਆ ਕੇ ਕੋਈ ਹਰਕਤ ਕਰਕੇ ਤੇ ਬਾਅਦ ਸਿੱਖ ਧਰਮ ਦੇ ਉੱਤੇ ਸਵਾਲ ਕਰਕੇ ਤੇ ਕਵੇਂ ਫਿਰ FIR ਵਾਪਸ ਲਓ, ਨਹੀਂ ਸਾਡੀ ਲੀਗਲ ਟੀਮ ਤਿਆਰ ਹੈ। ਜੇ ਤਿਆਰ ਹੈ ਫਿਰ ਤੂੰ ਵੀਡੀਓ ਕਿਉਂ ਬਣਾਉਣੀ ਫਿਰਦੀ ਹੈ?
अभी भी टाइम है, आप FIR वापस ले लीजिए, वरना मैं और मेरी लीगल टीम फाइट करने के लिए रेडी है।
ਕੁਛ ਹੋਵੇ ਨਾ ਹੋਵੇ, ਸਜ਼ਾ ਹੋਵੇ ਨਾ ਹੋਵੇ, ਇਹ ਇੱਕ ਵੱਖਰਾ ਮੁੱਦਾ ਹੈ। ਤੂੰ ਚੈਲੰਜ ਕਿਉਂ ਕਰ ਰਹੀ ਹੈ? ਕਿਹਨੂੰ ਚੈਲੰਜ ਕਰਨੀ? ਮਾਫੀ ਵਾਲਾ ਬੰਦਾ ਤਾਂ ਨਿਭ ਕੇ ਆਉਂਦਾ। ਸਿੱਖਾਂ ਕੋਲੇ ਇੰਨਾ ਵਿਅਰਥ ਸਮਾਂ ਨਹੀਂ ਹੈ ਬਰਬਾਦ ਕਰਨ ਵਾਸਤੇ ਵੀ ਉਹ ਇਹੋ ਜਿਹੀਆਂ ਮੂਰਖ ਔਰਤਾਂ ਦੇ ਪਿੱਛੇ ਸਮਾਂ ਬਰਬਾਦ ਕਰਦੇ ਫਿਰਨ। ਕਿ ਕਿਸੇ ਦੇ ਧਾਰਮਿਕ ਸਥਾਨ ਦੀ ਮਰਿਆਦਾ ਜਿਹੜੀ ਤੈਅ ਕੀਤੀ ਗਈ ਹੈ, ਉਹਦੇ ਤੇ ਤੁਸੀਂ ਸਵਾਲ ਕਿਵੇਂ ਕਰ ਸਕਦੇ ਹੋ?
मेरे अगेंस्ट ये फालतू की FIR करने की जरूरत क्या थी?
ਐਡੇ ਵੱਡੇ ਪੰਥ ਨੂੰ, ਐਡੇ ਵੱਡੇ ਧਾਰਮਿਕ ਸਥਾਨ ਨੂੰ ਚੈਲੰਜ ਕਰਨ ਦੀ ਬਜਾਏ ਬੰਦੇ ਦੇ ਪੁੱਤ ਬਣੋ, ਸਿਆਣੇ ਬਣੋ।
SMTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹੈਪੀ ਭਗਤਾ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਿਮਰਨਜੋਤ ਮੱਕੜ। ਬਹੁਤ ਬਹੁਤ ਸਵਾਗਤ ਹੈ ਸਿਮਰਨ ਜੀ।
ਧੰਨਵਾਦ ਭਗਤਾ ਜੀ।
ਸਿਮਰਨ ਜੀ, ਪਿਛਲੇ ਦਿਨਾਂ ਜੋ ਘਟਨਾ ਵਾਪਰੀ ਦਰਬਾਰ ਸਾਹਿਬ ਦੇ ਵਿੱਚ, ਉਸ ਕੁੜੀ ਦਾ ਫਿਰ ਬਿਆਨ ਆਇਆ ਦੁਬਾਰਾ।
ਬਿਆਨ ਆਇਆ ਭਗਤਾ ਜੀ, ਪਰ ਮੰਦਭਾਗੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰੀਕੇ ਨਾਲ ਇਸ ਕੁੜੀ ਦੇ ਜ਼ਰੀਏ ਸਿੱਖਾਂ ਨੂੰ, ਸਿੱਖਾਂ ਦੇ ਸਭ ਤੋਂ ਵੱਡੇ ਕੇਂਦਰ ਨੂੰ, ਧਾਰਮਿਕ ਆਸਥਾ ਦੇ ਸਭ ਤੋਂ ਵੱਡੇ ਸਥਾਨ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਹੋਈ ਹੈ, ਉਹ ਬਹੁਤ ਵੱਡੀ ਕਨਸਪੀਰੇਸੀ ਦੇ ਵੱਲ ਇਸ਼ਾਰਾ ਕਰਦੀ ਹੈ।
ਜੀ। ਜੀ।
ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਜਿਸ ਦਿਨ ਇਹ ਘਟਨਾ ਵਾਪਰਦੀ, ਉਸ ਤੋਂ ਬਾਅਦ ਤੁਰੰਤ ਇੱਕ ਨੈਰੇਟਿਵ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਨਮਾਜ਼ ਤਾਂ ਅਲਾਊਡ ਹੈ ਜੀ, ਪਰ ਯੋਗਾ ਨਹੀਂ ਕਰਨ ਦਿੰਦੇ।
ਹੂੰ ਜੀ।
ਤਾਂ ਪਹਿਲੀ ਗੱਲ ਤਾਂ ਇਹ ਸੀਗੀ ਕਿ ਕਦੇ ਵੀ ਰੀਸੈਂਟ ਹਿਸਟਰੀ 'ਚ ਤਾਂ ਕੋਈ ਇਹੋ ਜਿਹਾ ਇਨਸੀਡੈਂਟ ਮੈਂ ਨਹੀਂ ਦੇਖਿਆ ਕਿ ਪਰਕਰਮਾ ਦੇ ਵਿੱਚ ਕਿਤੇ ਨਮਾਜ਼ ਅਦਾ ਕਰਨ ਦੀ ਇਜਾਜ਼ਤ ਦਿੱਤੀ ਗਈ ਹੋਵੇ।
ਜੀ।
ਨਮਾਜ਼ ਦੀ ਸਿਰਫ ਇੱਕੋ ਇੱਕ ਤਸਵੀਰ ਜਿਹੜੀ ਪਿਛਲੇ ਸਾਲ ਦੀ ਸ਼ਾਇਦ ਹੈ, ਜਿਹੜੇ ਉਹ ਨਾਸਰ ਅਖਤਰ ਹੋਣੇ ਨੇ ਸ਼ਾਇਦ ਮਲੇਰਕੋਟਲੇ ਵਾਲੇ, ਸ਼ਾਇਦ ਉਹਨਾਂ ਦਾ ਗਰੁੱਪ ਹੈ, ਉਹ ਗਲਿਆਰੇ ਦੇ ਵਿੱਚ ਬਾਹਰ ਜਦੋਂ ਜਲਿਆਂ ਵਾਲੇ ਬਾਗ ਤੋਂ ਆਪਾਂ ਦਰਬਾਰ ਸਾਹਿਬ ਜਾਂਦੇ ਆ ਤਾਂ ਗਲਿਆਰਾ ਹੈ, ਗਲਿਆਰੇ 'ਚ ਬਾਹਰ ਜਿੱਥੇ ਪੱਥਰ ਲੱਗਿਆ ਉੱਥੇ ਬੈਠ ਕੇ ਉਹ ਨਮਾਜ਼ ਦੀਆਂ ਤਸਵੀਰਾਂ ਨੇ, ਜਿਹੜੀਆਂ ਨਮਾਜ਼ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਗਈਆਂ ਇਹ ਕਹਿ ਕੇ ਕਿ ਨਮਾਜ਼ ਪਰਕਰਮਾ 'ਚ ਕਿਤੇ ਕੀਤੀ ਜਾ ਰਹੀ ਹੈ।
ਮਲੇਰਕੋਟਲੇ ਦੀ ਤਸਵੀਰ ਜੀ। ਜੀ। ਜੀ।
ਇਹ ਸਰਾਸਰ ਗਲਤ ਬਿਆਨਬਾਜ਼ੀ, ਗਲਤ ਪ੍ਰੋਪੋਗੰਡਾ ਤੇ ਨੈਰੇਟਿਵ ਦਿੱਤਾ ਗਿਆ, ਪਹਿਲੀ ਗੱਲ।
ਜੀ।
ਦੂਜੀ ਗੱਲ ਇਹ ਹੈ ਕਿ ਉਸ ਕੁੜੀ ਨੂੰ ਕਿਸੇ ਨੇ ਇਨਵਾਈਟ ਤਾਂ ਨਹੀਂ ਕੀਤਾ ਕਿ ਤੂੰ ਆ, ਉਸ ਕੁੜੀ ਨੂੰ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ ਕਿ ਤੂੰ ਆ।
ਹੂੰ ਜੀ।
ਗੁਰੂ ਰਾਮਦਾਸ ਦੇ ਦਰ ਤੇ ਜਿਹੜਾ ਵੀ ਜਾਂਦਾ ਉਹ ਆਪਦੀ ਆਸਥਾ ਤੇ ਆਪਦਾ ਇੱਕ ਜਿਹੜਾ ਭਾਵ ਹੈ ਉਹ ਲੈ ਕੇ ਜਾਂਦਾ।
ਜੀ।
ਹੁਣ ਅੱਜ ਉਹ ਜੋ ਕਹਿ ਰਹੀ ਹੈ ਨਾ, ਜਿਹੜੀ ਉਸ ਦਿਨ ਵੀ ਉਹਨੇ ਗੱਲ ਕੀਤੀ, ਜੇ ਉਹਦਾ ਐਨਾਲਿਸਿਸ ਕਰੋ ਤਾਂ it means ਦੋਨੋਂ ਗੱਲਾਂ ਤੋਂ ਇਹ ਪਤਾ ਲੱਗਦਾ ਹੈ ਕਿ ਪ੍ਰੀ ਪਲਾਨਡ ਸਾਜ਼ਿਸ਼ ਸੀ।
ਜੀ।
ਪਹਿਲਾਂ ਤਾਂ ਉਹ ਉੱਥੇ ਆਉਂਦੀ ਹੈ, ਜਿਵੇਂ SGPC ਨੇ ਵੀ ਉਹਦਾ ਬਿਆਨ ਇਹ ਦਿੱਤਾ ਕਿ 1 ਘੰਟੇ ਦੇ ਆਲਮੋਸਟ ਉਹ ਰਹਿੰਦੀ, ਪਰ ਮੱਥਾ ਟੇਕਣ ਅੰਦਰ ਨਹੀਂ ਗਈ।
ਉਹ ਸੇਵਾ ਵੀ ਕਰਦੀ ਨਜ਼ਰ ਆਉਂਦੀ ਹੈ ਕਿਤੇ ਕਿਤੇ।
ਉਹ ਇੱਕ ਬਾਲਟੀ ਪਾਣੀ ਦੀ ਵੀਡੀਓ ਹੀ ਬਣਾਈ ਹੈ ਬਸ ਉਹਨੇ ਉਹ ਵੀ ਮੈਂ ਦੇਖੋ ਜੀ ਸੇਵਾ ਕਰ ਰਹੀ ਹਾਂ।
ਹੂੰ ਜੀ।
ਚਲੋ ਉਹਦਾ ਭਾਵ ਹੈ, ਜੇ ਸੇਵਾ ਕਰ ਰਹੀ ਹੈ ਤਾਂ ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਪਰ ਜੇ ਉਹ ਵਾਕਈ ਦਰਬਾਰ ਸਾਹਿਬ ਨਤਮਸਤਕ ਹੋਣ ਗਈ ਤਾਂ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਯੋਗਾ ਡੇ ਵਾਲੇ ਦਿਨ ਹੀ ਕਿਉਂ ਜਾਂਦੀ ਹੈ।
ਜੀ। ਜੀ।
ਦੂਜੀ ਗੱਲ ਹੈ ਕਿ ਉਹ ਕਹਿ ਰਹੀ ਹੈ ਕਿ ਅੱਜ ਉਹ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ ਰੂਲਸ ਐਂਡ ਰੈਗੂਲੇਸ਼ਨਸ। ਏਡੇ ਵੱਡੇ ਸਥਾਨ ਤੇ ਜਦੋਂ ਤੁਸੀਂ ਜਾ ਰਹੇ ਹੋ, ਭਗਤਾ ਜੀ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਦਾ, ਜੇ ਮੈਂ ਇੱਥੋਂ ਅਹਿਮਦਾਬਾਦ ਘੁੰਮਣ ਵੀ ਜਾਵਾਂ ਨਾ, ਮੈਂ ਕਿਸੇ ਧਾਰਮਿਕ ਸਥਾਨ ਤੇ ਵੀ ਨਾ ਜਾਵਾਂ, ਤਾਂ ਵੀ ਇੱਥੋਂ ਚਾਰ ਬੰਦਿਆਂ ਨੂੰ ਪੁੱਛ ਕੇ ਜਾਊਂਗਾ ਵੀ ਮੈਂ ਅਹਿਮਦਾਬਾਦ ਚੱਲਿਆ ਬਈ, ਮੈਨੂੰ ਥੋੜਾ ਦੱਸ ਉੱਥੇ ਕਿੱਥੇ ਖਾਣ ਪੀਣ ਦਾ ਸਮਾਨ ਮਿਲਦਾ, ਕਿੱਥੇ ਰਹਿਣਾ ਹੈ, ਹੋਟਲ ਕਿੰਨਾ ਕੁ ਮਹਿੰਗਾ ਮਿਲਦਾ, ਪੁੱਛ ਕੇ ਜਾਂਦੇ ਆ।
ਜੀ। ਹੂੰ ਵੀ ਕੀ। ਬਿਲਕੁਲ ਜੀ।
ਤੇ ਜੇ ਦਰਬਾਰ ਸਾਹਿਬ ਉਹ ਆਈ, ਅਹਿਮਦਾਬਾਦ ਤੋਂ ਸਪੈਸ਼ਲ ਚੱਲ ਕੇ ਆਈ, ਤੇ ਕਿਸੇ ਨੂੰ ਹੁਣ ਇਹ ਨਹੀਂ ਪੁੱਛਿਆ ਹੋਣਾ ਆ ਕੇ ਵੀ ਭਾਈ ਮੈਨੂੰ ਦੱਸੋ ਇੱਥੋਂ ਦੀ ਕੀ ਮਰਿਆਦਾ ਹੈ, ਕੀ ਇਹਦਾ ਇਤਿਹਾਸ ਕੀ ਹੈ, ਔਰ ਉਹ ਆਈ ਕਿਉਂ ਫਿਰ?
ਹੂੰ ਜੀ। ਹੂੰ
ਔਰ ਉਹ ਝੂਠ ਇਸ ਕਰਕੇ ਹੈ, ਜਿਹੜੀ ਉਹਦੀ ਤਸਵੀਰ ਪਹਿਲੇ ਦਿਨ ਉਹਨੇ ਪਾਈ ਹੈ ਨਾ, ਉਹਦੇ ਉੱਤੇ ਜਿਹੜਾ ਉਹਨੇ ਲਿਖਿਆ ਹੈ, ਉਹ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਲਿਖਦੀ ਹੈ ਇਹ ਗੱਲ ਵੀ ਇੱਥੇ ਆ ਕੇ ਯੋਗਾ ਕਰਕੇ ਮੈਨੂੰ ਅਰਪਣ ਕਰਕੇ ਸੰਤੁਸ਼ਟੀ ਮਿਲੀ ਹੈ।
ਜੀ।
ਤਾਂ ਮੀਨਸ ਕਿ ਉਹ ਬਹੁਤ ਕਲੀਅਰ ਸੀ ਕਿ ਉਹ ਸਿਰਫ ਯੋਗਾ ਕਰਨ ਉੱਥੇ ਡਰਾਮਾ ਕਰਨ ਆਈ ਸੀ।
ਜੀ।
ਜੇ ਯੋਗਾ ਕਰਨਾ ਸੀ, ਮੰਨ ਲਓ ਤੁਸੀਂ ਦਰਬਾਰ ਸਾਹਿਬ ਆਏ ਹੋ, ਸਾਰੀ ਦਿਹਾੜੀ ਦਰਬਾਰ ਸਾਹਿਬ ਤੁਸੀਂ ਪਰਿਕਰਮਾ ਵੀ ਕੀਤੀ, ਲੰਗਰ ਵੀ ਛਕਿਆ, ਸਰਾਂ ਵੀ ਚਲੇ ਗਏ, ਆਰਾਮ ਵੀ ਫਰਮਾ ਲਿਆ, ਬਾਹਰ ਦੁਕਾਨਾਂ ਤੇ ਵੀ ਗੇੜਾ ਕੱਢ ਆਂਦਾ, ਅੰਦਰ ਕੀਰਤਨ ਵੀ ਸਰਵਨ ਕਰ ਲਿਆ, ਸਵੇਰੇ ਜਦੋਂ ਮਹਾਰਾਜ ਦੀ ਪਾਲਕੀ ਬਿਰਾਜਮਾਨ ਹੁੰਦੀ ਲੈ ਕੇ ਆਉਂਦੇ ਉਹ ਵੀ ਦਰਸ਼ਨ ਕਰ ਲਏ, ਸ਼ਾਮ ਨੂੰ ਸੁਖਾਸਨ ਦੇ ਵੀ ਕਰ ਲਏ।
ਜੀ।
ਇਹ ਸਾਰੇ ਦਿਨ ਦੇ ਵਿੱਚ ਤੁਹਾਡੇ ਕੋਲੇ ਬਹੁਤ ਸਮਾਂ ਹੈ ਮੰਨ ਲਓ।
ਹੂੰ
ਤੇ ਜੇ ਤੁਸੀਂ ਰੋਜ਼ ਮੰਨ ਲਓ, ਬਹੁਤ ਸਾਰੇ ਸਿੱਖ ਵੀ ਯੋਗਾ ਕਰਦੇ ਹੋਣਗੇ, ਜਿਵੇਂ ਦਲਜੀਤ ਬਾਰੇ ਗੱਲ ਕੀਤੀ ਵੀ ਦਲਜੀਤ ਵੀ ਯੋਗਾ ਕਰਦਾ ਹੈ, ਤਾਂ ਇਹ ਨੈਰੇਟਿਵ ਦਿੱਤਾ ਗਿਆ ਵੀ ਯੋਗਾ ਦੇ ਖਿਲਾਫ ਇਹਨਾਂ ਨੇ ਜਾ ਕੇ ਪ੍ਰਚਾਰ ਕੀਤਾ।
ਜੀ। ਜੀ।
ਤਾਂ ਜੇ ਜਿਹਦੀ ਮਨਸ਼ਾ ਹੈ, ਮੰਨ ਲਓ ਜਿੱਥੇ ਪਰਕਰਮਾ 'ਚ ਬਹੁਤ ਸਾਰੀ ਥਾਂ ਹੈ ਬੈਠਣ ਦੀ, ਤੁਸੀਂ ਰਾਮਗੜੀਏ ਬੁੰਗੇ ਦੇ ਨਾਲ ਜਿੱਥੇ ਜਿੱਥੇ ਇਸ਼ਨਾਨ ਕਰਦੇ ਆ ਮਰਦ, ਦੋ ਅਲੱਗ-ਅਲੱਗ ਨੇ ਨਾ, ਇਸ ਬੀਬੀਆਂ ਵਾਸਤੇ ਬੰਦਿਆਂ ਵਾਸਤੇ, ਉਹਦੇ ਨਾਲ ਜਿੰਨਾ ਥੱਲੇ ਥਾਂ ਬਣਿਆ ਬਹਿਣ ਨੂੰ, ਤੇ ਬਹੁਤ ਸਾਰੇ ਲੋਕ ਬਹਿ ਕੇ ਹੋ ਸਕਦਾ ਕੋਈ ਆਪਦੇ ਹੋਰ ਇਸ਼ਟ ਨੂੰ ਵੀ ਧਿਆ ਰਿਹਾ ਹੋਵੇ, ਹੋ ਸਕਦਾ ਮਨ 'ਚ ਕੋਈ ਨਮਾਜ਼ ਵੀ ਪੜ੍ਹ ਰਿਹਾ ਹੋਵੇ, ਹੋ ਸਕਦਾ ਕਿਸੇ ਨੇ ਯੋਗਾ ਵੀ ਕੀਤਾ ਹੋਵੇ।
ਜੀ। ਅਲੱਗ-ਅਲੱਗ, ਬਿਲਕੁਲ। ਹੂੰ ਜੀ। ਜੀ। ਹੂੰ
ਅੱਜ ਤੱਕ ਕਦੇ ਕੋਈ ਸਵਾਲ ਤਾਂ ਨਹੀਂ ਉੱਠਿਆ ਵੀ ਤੁਸੀਂ ਉੱਥੇ ਪਿੱਛੇ ਬੈਠ ਕੇ ਕੀ ਕਰ ਰਹੇ ਹੋ ਭਾਈ?
ਬਿਲਕੁਲ ਨਹੀਂ ਉੱਠਿਆ। ਹੂੰ
ਪਰ ਇਹ ਕਦੇ ਨਹੀਂ ਹੋਇਆ ਕਿ ਕੋਈ ਬੰਦਾ ਆ ਕੇ ਕਵੇ ਕਿ ਮੈਂ ਦਰਬਾਰ ਸਾਹਿਬ ਦਾ ਬੈਕਗ੍ਰਾਉਂਡ ਲੈ ਕੇ ਤੇ ਚਾਰ ਫੋਟੋਆਂ ਖਿਚਾਵਾਂ।
ਜੀ।
ਯੋਗਾ ਕਰਨ ਦਾ ਮਤਲਬ ਤਾਂ ਇਹ ਸੀ ਵੀ ਅੱਧਾ ਘੰਟਾ ਯੋਗਾ ਕੀਤਾ ਹੁੰਦਾ ਉਹਨੂੰ, ਜੇ ਉਹ ਕਰਦੀ ਅੱਧਾ ਪੌਣਾ ਘੰਟਾ ਲਾ ਕੇ ਜੋ ਪ੍ਰੋਸੈਸ ਹੁੰਦਾ, ਤਾਂ ਉਹ ਉੱਥੋਂ ਦੇ ਆ ਜਾਂਦੇ ਸੇਵਾਦਾਰ ਤੇ ਉਹਨੂੰ ਕਹਿ ਦਿੰਦੇ।
ਹੂੰ
ਹੁਣ ਉਹ ਕਹਿੰਦੀ ਮੈਨੂੰ ਰੋਕਿਆ ਨਹੀਂ। ਰੋਕਿਆ ਇਸ ਕਰਕੇ ਨਹੀਂ ਕਿਉਂਕਿ ਤੇਰੀ ਮਨਸ਼ਾ ਹੀ ਇਹ ਸੀ ਕਿ ਮੈਂ ਚੋਰੀ ਛਿਪੇ ਚਾਰ ਫੋਟੋਆਂ ਖਿਚਾਵਾਂ ਤੇ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਪਾ ਦਾਂ।
ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ। ਜੀ।
ਉੱਥੇ ਬਹਿ ਕੇ ਜੇ ਉਹ 2 4 5 ਮਿੰਟ ਲਾਉਂਦੀ ਤਾਂ ਕਿਸੇ ਨਾ ਕਿਸੇ ਦੀ ਨਜ਼ਰ ਸੇਵਾਦਾਰ ਦੀ ਉਹਦੇ ਤੇ ਪੈ ਜਾਣੀ ਸੀ ਤੇ ਸੇਵਾਦਾਰ ਨੇ ਜਾ ਕੇ ਰੋਕ ਦੇਣਾ ਸੀ ਵੀ ਬੀਬੀ ਇੱਥੇ ਅਲਾਉਡ ਨਹੀਂ ਹੈ, ਤੇ ਗੱਲ ਮੁੱਕਣੀ ਸੀ।
ਹੂੰ
ਹੁਣ ਨੈਰੇਟਿਵ ਕੀ ਦਿੱਤਾ ਗਿਆ? ਪਹਿਲੇ ਦਿਨ ਉਹਨੇ ਨੈਰੇਟਿਵ ਇਹ ਦਿੱਤਾ ਜੀ, ਉਦੋਂ ਤੱਕ ਤਾਂ ਅਜੇ ਰੌਲਾ ਹੀ ਨਹੀਂ ਇੰਨਾ ਪਿਆ ਸੀਗਾ ਵੀ ਮੈਨੂੰ ਤਾਂ ਜੀ ਧਰਮ ਕੋਈ ਨਾ ਨਫ਼ਰਤ ਨਹੀਂ ਸਿਖਾਉਂਦਾ।
ਜੀ।
ਉਹਨੇ ਇਹ ਗੱਲ ਬੋਲੀ, ਸਿੱਧਾ ਧਰਮ ਤੱਕ ਲੈ ਆਈ ਗੱਲ।
ਹੂੰ ਜੀ।
ਜੇ ਦੋ ਚਾਰ ਬੰਦਿਆਂ ਨੇ ਸੋਸ਼ਲ ਮੀਡੀਆ ਤੇ ਕੁਝ ਚੰਗਾ ਮਾੜਾ ਕਹਿਤਾ, ਤੇ ਇਹ ਤਾਂ ਉਹ ਬੰਦੇ ਵੀ ਨੇ ਜਿਹੜੇ ਸੋਨਾਕਸ਼ੀ ਸਿਨਹਾ ਦਾ ਵਿਆਹ ਹੋਇਆ ਇੱਕ ਮੁਸਲਮਾਨ ਨਾਲ, ਤੇ ਸੋਨਾਕਸ਼ੀ ਸਿਨਹਾ ਨੂੰ ਕਮੈਂਟ ਡਿਲੀਟ ਬੰਦ ਕਰਨੇ ਪੈ ਗਏ ਕਿਉਂਕਿ ਉਹਦਾ ਜਲੂਸ ਇੰਨਾ ਕੱਢਤਾ ਇਹਨਾਂ ਲੋਕਾਂ ਨੇ।
ਹੂੰ ਜੀ।
ਤੇ ਫਿਰ ਇਹ ਦੋਗਲੇ ਲੋਕ ਕੌਣ ਨੇ? ਫਿਰ ਇਹ ਸੋਨਾਕਸ਼ੀ ਸਿਨਹਾ ਦੇ ਹੱਕ 'ਚ ਕਿਉਂ ਨਹੀਂ ਜਾ ਕੇ? ਮੈਂ ਅੱਜ ਇੱਕ ਇੰਟਰਵਿਊ ਦੇਖ ਰਿਹਾ ਸੀ ਇੱਕ ਦੀ ਕਿਸੇ ਚੈਨਲ ਦੇ ਉੱਤੇ, ਬੜਾ ਸਿੱਖ ਵਿਰੋਧੀ ਜੇ ਲੋਕ ਨੇ ਉਹ।
ਜੀ।
ਉਹ ਕਹਿੰਦਾ ਅਸੀਂ ਝਰੀਟ ਨਹੀਂ ਆਉਣ ਦਿੰਦੇ।
ਹੂੰ
ਕਿਸੇ ਨੇ ਕੁਝ ਕਿਹਾ ਕਦੋਂ ਹੈ ਭਾਈ ਉਹਨੂੰ? ਤੁਸੀਂ ਐਵੇਂ ਹੀ ਪੱਲਿਓਂ ਕੋਲੋਂ ਬਣਾ ਬਣਾ ਕੇ ਗੱਲਾਂ ਤੇ ਸਿੱਖਾਂ ਨੂੰ ਬਦਨਾਮ ਕਰੀ ਜਾਂਦੇ ਹੋ ਵੀ ਅਸੀਂ ਝਰੀਟ ਨਹੀਂ ਆਉਣ ਦਿੰਦੇ।
ਜੀ।
ਉਸ ਕੁੜੀ ਨੂੰ ਕਿਸੇ ਨੇ ਉਹਦੇ ਜਿਹੜੇ ਮੈਸੇਜ ਵੀ ਆਏ ਕਿਸੇ ਨੂੰ ਕੀ ਪਤਾ ਉਹ ਮੈਸੇਜ ਕੌਣ ਕਰ ਰਿਹਾ, ਉਹ ਆਪ ਹੀ ਕਰਾ ਰਹੀ ਹੋਵੇ ਮੈਸੇਜ।
ਜੀ, ਹੂੰ
ਉਹ ਆਪ ਹੀ ਚਾਰ ਬੰਦਿਆਂ ਨੂੰ ਪ੍ਰੋਫਾਈਲਾਂ ਹੀ ਬਣਾਉਣੀਆਂ।
ਜੀ।
ਕਿਸੇ ਸਿੱਖ ਦੀਪ ਸਿੱਧੂ ਦੀ ਫੋਟੋ ਲਾ ਕੇ 36 ਪ੍ਰੋਫਾਈਲਾਂ ਬਣਾ ਕੇ ਲੋਕ ਗਾਲਾਂ ਕੱਢੀ ਜਾਂਦੇ, ਉਹ ਦੀਪ ਥੋੜੀ ਕੱਢੀ ਜਾਂਦਾ।
ਬਿਲਕੁਲ।
ਸੰਤਾਂ ਦੀਆਂ ਫੋਟੋਆਂ ਲਾ ਕੇ ਕਰੀ ਜਾਂਦੇ ਆ, ਤੇ ਉਹ ਚਾਰ ਪ੍ਰੋਫਾਈਲਾਂ ਹੀ ਬਣਾਉਣੀ ਹੈ।
ਹੂੰ
ਫਿਰ ਤੁਸੀਂ ਇਹ ਮਾਨਸਿਕਤਾ ਦੇਖੋ ਵੀ ਇਹਨੇ ਪਹਿਲਾਂ ਇਹ ਕਿਹਾ ਵੀ ਧਰਮ ਨਫ਼ਰਤ ਨਹੀਂ ਸਿਖਾਉਂਦਾ, ਧਰਮ ਤੇ ਗੱਲ ਕਿੱਥੋਂ ਤੱਕ ਲੈ ਗਈ ਇਹ
ਜੀ।
ਜੇ ਉਹਨੂੰ ਗਲਤੀ ਦਾ ਅਹਿਸਾਸ ਸੀ, ਮਾਫੀ ਤਾਂ ਨਿਵ ਕੇ ਮੰਗੀ ਜਾਂਦੀ ਹੈ, ਹੱਥ ਜੋੜ ਕੇ ਮੰਗੀ ਜਾਂਦੀ, ਭਾਈ ਕਿੰਤੂ ਪਰੰਤੂ ਚ ਨਹੀਂ ਪੈਣਾ ਚਾਹੀਦਾ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰੋ, ਮੈਨੂੰ ਪਤਾ ਨਹੀਂ ਸੀ ਵੀ ਉੱਥੇ ਨਹੀਂ ਕਰਨਾ, ਗੱਲ ਖਤਮ ਹੋ ਗਈ।
ਹੂੰ ਜੀ।
ਹੁਣ ਇੱਕ ਪਾਸੇ ਮਾਫੀ ਵੀ ਮੰਗਣੀ ਹੈ, ਦੂਜੇ ਪਾਸੇ ਜੋ ਕੀਤਾ ਉਹਨੂੰ ਜਸਟੀਫਾਈ ਵੀ ਕੀਤਾ ਵੀ ਮੈਂ ਕੁਝ ਗਲਤ ਨਹੀਂ ਕੀਤਾ।
ਹੂੰ
ਸਿੱਖਾਂ ਦਾ ਸਥਾਨ ਹੈ, ਭਗਤੀ ਦਾ ਕੇਂਦਰ ਹੈ ਉਹ ਹਰ ਇੱਕ ਜਿਹੜਾ ਸਥਾਨ ਹੈ ਉਹਦੀ ਮਰਿਆਦਾ ਹੈ, ਤੇ ਤੁਸੀਂ ਹੁਣ ਮਰਿਆਦਾ ਨੂੰ ਸਵਾਲ ਕਰੀ ਜਾਂਦੇ ਹੋ, ਚੈਲੰਜ ਕਰੀ ਜਾਂਦੇ ਹੋ।
ਜੀ, ਹੂੰ ਤੋੜ ਰਹੇ ਹੋ। ਇਹ ਥੋੜੇ ਸਮੇਂ 'ਚ ਕਿਉਂ ਵਾਪਰੀ? ਕੰਗਣਾ ਰਣੌਤ ਵਾਲੀ ਗੱਲ ਵਾਪਰਦੀ ਆ, ਮੈਂ ਉਦੋਂ ਥੋੜੇ ਸਮੇਂ ਬਾਅਦ ਇਹ ਵਾਪਰ ਜਾਂਦੀ ਹੈ।
ਮੈਂ ਕੰਗਣਾ ਵਾਲੀ ਗੱਲ ਨੂੰ ਇਹਦੇ ਨਾਲ ਜੋੜਨਾ ਹੀ ਨਹੀਂ ਚਾਹੁੰਦਾ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪਲਾਨਡ ਹੈ ਇਹ ਚੀਜ਼ਾਂ।
ਮੈਂ ਇਹ ਗੱਲ ਕਹਿ ਰਿਹਾ, ਪਲੈਨਿੰਗ ਕੀ ਹੈ ਇਹਦੇ 'ਚ ਕਿ ਹੁਣ ਇਹਨਾਂ ਦਾ ਇਹ ਦਰਬਾਰ ਸਾਹਿਬ ਨੂੰ ਟਾਰਗੇਟ ਕਰਕੇ ਕੱਲ ਦੀਆਂ ਪੋਸਟਾਂ ਕੀ ਪੈ ਰਹੀਆਂ।
ਹੂੰ
ਇੱਕ ਕਿਸੇ ਮੂਰਖ ਜੇ ਬੇਵਕੂਫ ਨੇ ਪਾਈ ਹੋਈ ਹੈ ਵੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਕਿਉਂ ਨੇ, ਧਰਮ ਤਾਂ ਉਦੋਂ ਦੋ ਸੀਗੇ, ਮੂਰਖਾ ਧਰਮ ਦੋ ਕਿਉਂ ਸੀਗੇ, ਇਹੋ ਜਿਹੇ ਬੇਵਕੂਫਾਂ ਵਾਲੀਆਂ ਪੋਸਟਾਂ ਪਾ ਰਹੇ ਆ।
ਹੂੰ ਜੀ।
ਬੁੱਧ ਧਰਮ ਵੀ ਤਾਂ ਉਦੋਂ ਹਿੱਸਾ ਸੀਗਾ।
ਹੂੰ
ਇਹ ਤਾਂ ਅੱਜ ਆਪਾਂ ਚਾਰੋਂ ਦਰ ਜਿਹੜੇ ਨੇ ਉਹ ਚਾਰਾਂ ਵਰਨਾਂ ਵਾਸਤੇ, ਚਾਰਾਂ ਦਿਸ਼ਾਵਾਂ ਵਾਸਤੇ, ਚਾਰਾਂ ਧਰਮਾਂ ਵਾਸਤੇ, ਫਿਰ ਧਰਮ ਤਾਂ ਦੁਨੀਆ 'ਚ ਬਹੁਤ ਸਾਰੇ ਸੀਗੇ ਇਸ ਤਰੀਕੇ ਨਾਲ ਤਾਂ ਇਹ ਸਿੰਬੋਲਿਕ ਗੱਲ ਹੁੰਦੀ ਹੈ ਸਿੰਬੋਲਿਕ ਗੱਲ ਹੈ।
ਹੂੰ ਬਹੁਤ ਸਾਰੇ ਧਰਮ ਸੀ, ਬਿਲਕੁਲ ਜੀ,
ਗੁਰੂ ਸਾਹਿਬ ਨੇ ਕਿਤੇ ਧਰਮਾਂ ਦਾ ਨਾਂ ਥੋੜੀ ਲਿਖ ਗਏ। ਫਿਰ ਇਸ ਹਿਸਾਬ ਨਾਲ ਤਾਂ ਧਰਮ ਤਾਂ ਦੁਨੀਆ 'ਚ ਹਜ਼ਾਰਾਂ ਨੇ, ਇਕੱਲੇ ਕੋਈ ਹਿੰਦੁਸਤਾਨ ਦੇ ਲੋਕ ਥੋੜੀ ਉੱਥੇ ਮੱਥਾ ਟੇਕਦੇ ਆ।
ਵੀ ਇਹੀ ਧਰਮ ਹੋਣਗੇ। ਹੂੰ
ਫਿਰ ਉੱਥੇ ਲਿਖਿਆ ਹੋਵੇ ਵੀ ਭਾਈ ਜੈਨੀਆਂ ਨੂੰ ਤਾਂ ਅਲਾਊਡ ਨਹੀਂ, ਬੋਧੀਆਂ ਨੂੰ ਤਾਂ ਅਲਾਊਡ ਨਹੀਂ।
ਹਾਂ, ਵੀ ਚਾਰ ਧਰਮ ਹੀ ਆਉਣਗੇ ਇੱਥੇ
ਹਾਂ, ਐਡੇ ਮੂਰਖ ਉਹ ਅਸਲ 'ਚ ਕੀ ਚਾਹ ਰਹੇ ਹੈ ਕਿ ਪ੍ਰਵੋਕ ਕਰਨ ਦੀ ਕੋਸ਼ਿਸ਼ ਹੈ ਇਹ।
ਜੀ।
ਜਾਣਬੁੱਝ ਕੇ ਮਾਹੌਲ ਇਸ ਤਰੀਕੇ ਦਾ ਬਣਾਇਆ ਜਾ ਰਿਹਾ ਕਿ ਸਿੱਧਾ ਟਾਰਗੇਟ ਕਰਨਾ ਤਾਂ ਇਹਨਾਂ ਦੇ ਕੇਂਦਰ ਨੂੰ ਹੀ ਟਾਰਗੇਟ ਕਰੋ ਜਾ ਕੇ।
ਹੂੰ
ਤੂੰ ਐਡੀ ਵੱਡੀ ਨਹੀਂ ਹੈ ਬੀਬੀ ਵੀ ਤੂੰ ਦਰਬਾਰ ਸਾਹਿਬ ਦੇ ਵਿੱਚ ਆ ਕੇ ਕੋਈ ਹਰਕਤ ਕਰਕੇ ਤੇ ਬਾਅਦ ਸਿੱਖ ਧਰਮ ਦੇ ਉੱਤੇ ਸਵਾਲ ਕਰਕੇ ਤੇ ਕਵੇਂ ਫਿਰ FIR ਵਾਪਸ ਲਓ, ਨਹੀਂ ਸਾਡੀ ਲੀਗਲ ਟੀਮ ਤਿਆਰ ਹੈ। ਜੇ ਤਿਆਰ ਹੈ ਫਿਰ ਤੂੰ ਵੀਡੀਓ ਕਿਉਂ ਬਣਾਉਣੀ ਫਿਰਦੀ ਹੈ?
ਜੀ।
ਕੁਛ ਹੋਵੇ ਨਾ ਹੋਵੇ, ਸਜ਼ਾ ਹੋਵੇ ਨਾ ਹੋਵੇ, ਇਹ ਇੱਕ ਵੱਖਰਾ ਮੁੱਦਾ ਹੈ। ਤੂੰ ਚੈਲੰਜ ਕਿਉਂ ਕਰ ਰਹੀ ਹੈ? ਕਿਹਨੂੰ ਚੈਲੰਜ ਕਰਨੀ? ਮਾਫੀ ਵਾਲਾ ਬੰਦਾ ਤਾਂ ਨਿਭ ਕੇ ਆਉਂਦਾ ਫਿਰ ਸਿਕਿਉਰਟੀਆਂ ਦੇ ਰਹੇ ਹੋ ਜਾਣਬੁੱਝ ਕੇ, ਕਿਸੇ ਨੇ ਉਹਨੂੰ ਕੁਝ ਕਿਹਾ ਹੀ ਨਹੀਂ ਭਗਤਾ ਜੀ।
ਜੀ। ਹੂੰ ਜੀ।
ਇਹੋ ਜਿਹਿਆਂ ਨੂੰ ਕੁਝ ਕਹਿ ਕੇ ਸਿੱਖਾਂ ਕੋਲੇ ਇੰਨਾ ਵਿਅਰਥ ਸਮਾਂ ਨਹੀਂ ਹੈ ਬਰਬਾਦ ਕਰਨ ਵਾਸਤੇ ਵੀ ਉਹ ਇਹੋ ਜਿਹੀਆਂ ਮੂਰਖ ਔਰਤਾਂ ਦੇ ਪਿੱਛੇ ਸਮਾਂ ਬਰਬਾਦ ਕਰਦੇ ਫਿਰਨ।
ਜੀ।
ਤੀਜੀ ਗੱਲ ਇਹ ਹੈ, ਜਿਹੜੀ ਇਹ ਨੈਰੇਟਿਵ ਦਿੱਤਾ ਗਿਆ ਵੀ ਯੋਗਾ ਨਾਲ ਨਫ਼ਰਤ ਹੈ, ਨਮਾਜ਼ ਨਾਲ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ, ਯੋਗਾ ਤੇ ਨਮਾਜ਼ ਕੰਪੇਅਰ ਨਹੀਂ ਕੀਤੀ ਜਾ ਸਕਦੀ
ਜੀ।
ਯੋਗਾ ਤੇ ਨਮਾਜ਼ ਤੇ ਹਨੂਮਾਨ ਚਾਲੀਸਾ, ਅਰਦਾਸ, ਸੁਖਮਨੀ ਸਾਹਿਬ ਦਾ ਪਾਠ, ਇਹ ਸਾਰੀਆਂ ਆਪੋ ਆਪਣੇ ਧਰਮਾਂ ਦੇ ਵਿੱਚ ਆਸਥਾ ਜਾਂ ਭਗਤੀ ਜਾਂ ਉਹਨਾਂ ਦੇ ਗ੍ਰੰਥਾਂ ਦਾ ਜਿਹੜਾ ਪ੍ਰਤੀਕ ਨੇ ਇਹ ਗੱਲਾਂ, ਹਨਾ।
ਠੀਕ ਹੈ ਜੀ।
ਯੋਗਾ ਜਿਹੜਾ ਉਹ ਕਿਤੇ ਵੀ ਘੱਟੋ ਘੱਟ ਜੇ ਸਿੱਖ ਇਹ ਗੱਲ ਕਹਿੰਦਾ ਕਿ ਯੋਗਾ ਸਾਡੇ ਧਰਮ ਦੇ ਵਿੱਚ ਕੋਈ ਸਪਿਰਚੁਅਲ ਸਥਾਨ ਨਹੀਂ ਰੱਖਦਾ, ਤੇ ਤੁਸੀਂ ਧੱਕੇ ਨਾਲ ਕਿਉਂ ਜੋੜਨਾ ਚਾਹੁੰਦੇ ਹੋ?
ਹੂੰ ਜੀ।
ਯੋਗਾ ਤੁਹਾਡੇ ਲਈ ਜੇ ਕੋਈ ਜਗ੍ਹਾ ਰੱਖਦਾ ਹੈ ਤਾਂ ਵੈਲ ਐਂਡ ਗੁੱਡ ਹੈ, ਉਹਦੇ 'ਚ ਕੋਈ ਸਵਾਲ ਕੋਈ ਨਹੀਂ ਕਰ ਰਿਹਾ।
ਹੂੰ
ਬਹੁਤ ਸਾਰੇ ਸਿੱਖ ਵੀ ਯੋਗਾ ਕਰਦੇ ਆ।
ਜੀ।
ਤੁਸੀਂ ਮੈਨੂੰ ਸਵੇਰੇ ਪੁੱਛੋ ਤੂੰ ਯੋਗਾ ਕਰੇਗਾ, ਮੈਂ ਕਹੂੰਗਾ ਤੁਹਾਨੂੰ ਕਰ ਲੂੰਗਾ, ਸਿਹਤ ਚੰਗੀ ਹੁੰਦੀ ਹੈ, ਕਰ ਲੂੰਗਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਸਿਹਤ ਚੰਗੀ ਹੁੰਦੀ ਹੈ ਬਿਲਕੁਲ। ਜੀ।
ਤੁਸੀਂ ਕਹੋ ਵੀ ਪਰਮਾਤਮਾ ਮਿਲੂਗਾ ਯੋਗਾ ਨਾਲ, ਮੈਂ ਤੁਹਾਨੂੰ ਕਹੂੰਗਾ ਖੜ ਜਾਓ ਭਾਈ, ਮੈਂ ਦੇਖ ਲਾਂ ਵੀ ਮੇਰਾ ਧਰਮ ਦਾ ਸਿਧਾਂਤ ਕੀ ਕਹਿੰਦਾ।
ਨਹੀਂ ਹੋ। ਹੂੰ
ਉਹ ਕਹਿੰਦਾ ਨਹੀਂ,
ਜੀ।
ਤੇ ਫਿਰ ਮੈਂ ਤੁਹਾਨੂੰ ਕਹੂੰਗਾ ਯੋਗਾ ਮੈਂ ਚੰਗੀ ਸਿਹਤ ਵਾਸਤੇ ਤਾਂ ਕਰ ਸਕਦਾ, ਪਰ ਜੇ ਮੈਨੂੰ ਇਹ ਕਹੋਗੇ ਵੀ ਇਹਦੇ ਰਾਹੀਂ ਤੈਨੂੰ ਰੱਬ ਮਿਲ ਜੂਗਾ ਤਾਂ ਮੈਂ ਨਹੀਂ ਕਰੂੰਗਾ ਉਸ ਥਾਟ ਨਾਲ।
ਪਰਮਾਤਮਾ ਲਈ। ਜੀ।
ਹਾਂ, ਤੁਸੀਂ ਕਹੋਗੇ ਭਾਈ ਮੋਟਾਪਾ ਘਟ ਜੂਗਾ, ਚਿਹਰਾ ਸਾਫ਼ ਹੋ ਜੂਗਾ, ਅੰਦਰੋਂ ਸਰੀਰ ਤੇਰਾ ਫਿਜ਼ੀਕਲੀ ਠੀਕ ਹੋ ਜੂਗਾ, ਮੈਂ ਕਰ ਲੂੰਗਾ।
ਹੂੰ ਜੀ।
ਤਾਂ ਇਹ ਜਿਹੜੀ ਫਿਜ਼ੀਕਲ ਐਕਸਰਸਾਈਜ਼ ਹੈ, ਇਹਨੂੰ ਤੁਸੀਂ ਕਿਸੇ ਹੋਰ ਤੇ ਥੋਪਣ ਦੀ ਲਈ ਔਰ ਜਾਣਬੁੱਝ ਕੇ ਉਸ ਧਰਮ ਦੇ ਸਭ ਤੋਂ ਵੱਡੇ ਕੇਂਦਰ 'ਚ ਜਾ ਕੇ ਕਹਿੰਦੇ ਹੋ ਵੀ ਯੋਗਾ ਦੇ ਉੱਤੇ ਸਵਾਲ ਖੜੇ ਕਰ ਰਹੇ।
ਹੂੰ
ਤੁਸੀਂ ਆਪਣੀ ਆਈਡੀਓਲੋਜੀ ਆਪਣੇ ਕੋਲ ਰੱਖੋ। ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਗੁਰੂ ਸਾਹਿਬ ਕਹਿ ਗਏ।
ਜੀ।
ਜਾਣ ਬੁੱਝ ਕੇ ਵਾਰ-ਵਾਰ ਵਾਰ-ਵਾਰ ਇਹ ਗੱਲਾਂ ਹੁੰਦੀਆਂ, ਸਿੱਖ ਹਿੰਦੂਆਂ ਦਾ ਹਿੱਸਾ ਨੇ।
ਹੂੰ
ਤੁਸੀਂ ਆਪਣਾ ਧਰਮ ਸੰਭਾਲੋ, ਸਿੱਖ ਆਪਣੇ ਧਰਮ 'ਚ ਰਹਿਣ।
ਜੀ।
ਇਹ ਜੀ ਸਾਡੇ ਚੋਂ ਨਿਕਲੇ ਆ ਜੀ।
ਹੂੰ
ਜਦੋਂ ਸਿੱਖ ਵਾਰ-ਵਾਰ ਇਹ ਗੱਲ ਕਹਿੰਦਾ ਕਿ ਅਸੀਂ ਨਿਆਰੇ ਆ, ਗੁਰੂ ਨੇ ਸਾਨੂੰ ਵੱਖਰਾ ਬਣਾਇਆ, ਤਾਂ ਵੱਖਰੇ ਰਹਿਣ ਦਿਓ।
ਜੀ।
ਫਿਰ ਧਾਰਮਿਕ ਜੇ ਇਹੀ ਕੋਈ ਘਟਨਾ ਰਾਮ ਮੰਦਿਰ ਤੇ ਹੋ ਜੇ ਸਵੇਰੇ, ਤੇ ਸਾਰੇ ਦੇਸ਼ 'ਚ ਸਵੇਰੇ ਲਾਸ਼ਾਂ ਨਾ ਵਿਛ ਜਾਣਗੀਆਂ?
ਹੂੰ
ਮੈਨੂੰ ਇਹ ਦੱਸੋ,
ਹੂੰ ਜੀ।
ਕਿਉਂ ਤੁਸੀਂ ਵਾਰ-ਵਾਰ ਪ੍ਰਵੋਕ ਕਰਦੇ ਹੋ? ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇਹ ਐਸਾ ਮਾਹੌਲ ਨਾ ਬਣਾਓ। ਉਹ ਦਰਬਾਰ ਸਾਹਿਬ ਕੋਈ ਟੂਰਿਸਟ ਪਲੇਸ ਨਹੀਂ ਹੈ, ਉਹ ਸਿੱਖਾਂ ਦਾ ਆਸਥਾ ਦਾ ਸਥਾਨ ਹੈ।
ਜੀ।
ਉਹਦੇ 'ਚ ਕਿੰਤੂ ਪਰੰਤੂ ਕਰਨ ਦੀ ਕੋਸ਼ਿਸ਼ ਨਾ ਕਰੋ।
ਜੀ।
ਜਿਹੜੇ ਕੋਈ ਮਸਲੇ ਨੇ ਸਿੱਖਾਂ ਦੇ ਆਪਣੇ ਇੰਟਰਨਲ ਨੇ, ਉਹ ਸਿੱਖ ਬਹਿ ਕੇ ਸੁਲਝਾ ਲੈਣਗੇ। ਤੁਹਾਡੀ ਸਲਾਹ ਦੀ, ਤੁਹਾਡੀਆਂ ਟਿੱਪਣੀਆਂ ਦੀ ਲੋੜ ਨਹੀਂ ਹੈ।
ਜੀ।
ਤੁਸੀਂ ਆਪਣੇ ਸੁਧਾਰੋ, ਅਸੀਂ ਆਪਣੇ ਸੁਧਾਰੀਏ ਔਰ ਇਹਨੂੰ ਇੱਕ ਚੰਗੀ ਸੁਸਾਇਟੀ ਬਣਾਓ।
ਹੂੰ ਜੀ।
ਸਵਾਲ ਪੁੱਠੇ ਹੀ ਇਹ ਹੋ ਗਏ ਕਿ ਸਿੱਖ ਇੰਟੋਲਰੈਂਟ ਹੋ ਰਿਹਾ ਜੀ, ਦੇਖੋ ਯੋਗਾ ਹੀ ਤਾਂ ਕੀਤਾ। ਬਹੁਤ ਸਾਰੇ ਲਿਬਰਲ ਸਿੱਖ ਜਿਹੜੇ ਉਹ ਵੀ ਕਹਿ ਰਹੇ ਆ ਫਿਰ ਕੀ ਹੋ ਗਿਆ, ਯੋਗਾ ਹੀ ਤਾਂ ਕੀਤਾ, ਤੇ ਕੱਲ ਨੂੰ ਭਰਤਨਾਟਿਅਮ ਵੀ ਹੋ ਜਾਊਗਾ, ਉਹਦੇ 'ਚ ਕੀ ਮਾੜਾ ਫਿਰ ਕੀ ਉਹੀ ਕੀਤਾ।
ਜੀ। ਇਸੇ ਨੂੰ ਲੈ ਕੇ ਜਥੇਦਾਰ ਸਾਹਿਬ
ਤੇ ਕੱਲ ਨੂੰ ਤੁਸੀਂ ਕਹੋ ਵੀ ਉੱਥੇ ਆਪਾਂ ਹੌਲੀ ਹੌਲੀ ਮੰਨ ਲਓ 5000 ਬੰਦਾ ਸਵੇਰੇ ਕਵੇ ਅਸੀਂ ਯੋਗਾ ਹੀ ਕਰਨਾ ਤੇ ਉਹਦੇ ਪਰਕਰਮਾ 'ਚ ਯੋਗਾ ਹੀ ਕਰਨ ਲੱਗ ਜਾਓਗੇ, ਫਿਰ ਤੁਸੀਂ ਕਹੋਗੇ ਫਿਰ ਕੀ ਹੈ ਯੋਗਾ।
ਉੱਥੇ ਬੈਠੇ ਨੇ।
ਕਿਸੇ ਵੀ ਸਥਾਨ ਦੀ ਮਰਿਆਦਾ ਹੈ, ਕਿਸੇ ਵੀ ਸਥਾਨ ਦਾ ਅਸੂਲ ਹੈ।
ਬਿਲਕੁਲ ਮਰਿਆਦਾ ਜੀ। ਜੀ।
ਹਜ਼ਾਰਾਂ ਮੰਦਰ ਨੇ, ਉਹਨਾਂ ਦੀਆਂ ਵੱਖਰੀਆਂ ਵੱਖਰੀਆਂ ਮਰਿਆਦਾ ਨੇ।
ਹੂੰ
ਫਿਰ ਆਪਾਂ ਸਵੇਰੇ ਜਾ ਕੇ ਕਹੀਏ ਵੀ ਇਹ ਮੰਨ ਲਓ ਖਾਟੂ ਸ਼ਾਮ ਜੀ, ਮੈਂ ਵੀ ਗਿਆ ਉੱਥੇ, ਤੇ ਉਹ ਉਹਨਾਂ ਦੀ ਮਰਿਆਦਾ ਹੈ ਵੀ ਉਹ ਪਰਦਾ ਕਰ ਦਿੰਦੇ ਆ, ਫਿਰ ਖੋਲ ਦਿੰਦੇ ਆ।
ਜੀ। ਹੂੰ ਜੀ।
ਜੇ ਕੋਈ ਜਾ ਕੇ ਇਹ ਸਵਾਲ ਕਰਨ ਲੱਗ ਜੇ ਵੀ ਇਹ ਕਿਉਂ ਹੈ, ਤੇ ਫਿਰ ਚਪੇੜਾਂ ਹੀ ਖਾਊਗਾ ਉਹ ਬੰਦਾ।
ਹੂੰ ਜੀ।
ਕਿ ਕਿਸੇ ਦੇ ਧਾਰਮਿਕ ਸਥਾਨ ਦੀ ਮਰਿਆਦਾ ਜਿਹੜੀ ਤੈਅ ਕੀਤੀ ਗਈ ਹੈ ਉਹਦੇ ਤੇ ਤੁਸੀਂ ਸਵਾਲ ਕਿਵੇਂ ਕਰ ਸਕਦੇ ਹੋ?
ਹੂੰ ਜੀ।
ਤੇ ਸਿਮਿਲਰ ਗੱਲ ਇਹੀ ਹੈ ਕਿ ਤੁਸੀਂ ਇੱਥੇ ਆਓਗੇ ਤੇ ਫਿਰ ਤੁਸੀਂ ਇਹ ਸਵਾਲ ਕਰ ਰਹੇ ਹੋ, ਫਿਰ ਜਾਣਬੁੱਝ ਕੇ ਕਹਿ ਰਹੇ ਹੋ ਮੈਨੂੰ ਥ੍ਰੈਟ ਕਰ ਰਿਹਾ, ਮੈਨੂੰ ਮਾਰਨ ਦੀਆਂ ਧਮਕੀਆਂ। ਐਸਾ ਕਿਸੇ ਨੇ ਕੁਝ ਨਹੀਂ ਕਿਹਾ ਇਹਨੂੰ, ਕਿਸੇ ਨਿਹੰਗ ਸਿੰਘ ਜਥੇਬੰਦੀ ਨੇ, ਕਿਸੇ ਹੋਰ ਸਿੱਖ ਨੇ, ਸਾਰਿਆਂ ਨੇ ਕਿਹਾ ਕਿ ਮੂਰਖ ਅਕਲ ਦਾ ਜਨਾਜ਼ਾ ਨਿਕਲਿਆ ਹੋਇਆ ਇਹਦਾ, ਔਰ ਇਹ ਇਸ ਮੁੱਦੇ ਦੇ ਰਾਹੀਂ ਪੂਰੀ ਸਿੱਖ ਕੌਮ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਹੈ।
ਜੀ। ਜੀ।
ਜਿਹੜੀ ਚੀਜ਼ ਨਹੀਂ ਕੱਲ ਇਹਦੇ ਵਾਸਤੇ ਥੋੜੀ ਹੈ। ਅੱਛਾ ਹੋਰ ਗੱਲ ਦੱਸਦਾ, ਹਿੰਦੂ ਸਿੱਖ ਦਾ ਤਾਂ ਮਸਲਾ ਹੈ, ਜੇ ਮੈਂ ਵੀ ਕਰੂੰਗਾ ਮੈਨੂੰ ਵੀ ਰੋਕਿਆ। ਆਪਾਂ ਕਿੰਨੇ ਵਾਰੀ ਡਿਸਕਸ ਕੀਤਾ, ਆਪਾਂ ਇੱਕ ਐਪੀਸੋਡ ਕੀਤਾ ਸੀਗਾ ਵੀ ਮੈਨੂੰ ਰੋਕ ਲਿਆ ਸੀਗਾ।
ਬਿਲਕੁਲ ਜੀ। ਹੂੰ
ਹਜ਼ਾਰਾਂ ਸਿੱਖਾਂ ਨੂੰ ਕਿਸੇ ਨੂੰ ਫੋਟੋ ਖਿੱਚਣ ਵਾਸਤੇ ਰੋਕਿਆ ਜਾਂਦਾ, ਕਿਸੇ ਨੂੰ ਉੱਥੇ ਚੁੰਨੀ ਨਹੀਂ ਹੈ ਤਾਂ ਕਿਹਾ ਜਾਂਦਾ ਭਾਈ ਚੁੰਨੀ ਲੈ ਲੈ।
ਹੂੰ ਹਾਲਾਂਕਿ ਤੁਸੀਂ ਮਹਿਸੂਸ ਵੀ ਕੀਤਾ ਸੀ ਬਾਅਦ ਚ।
ਮੈਂ ਤੁਹਾਨੂੰ ਕੀਤੀ ਨਾ ਆਪਾਂ ਡਿਸਕਸ।
ਹੂੰ
ਤਾਂ ਇਹ ਥੋੜੀ ਹੈ ਵੀ ਇਹ ਧਰਮ ਦਾ ਇਹਨੂੰ ਚੱਕ ਕੇ ਜੋੜਤਾ ਜੀ ਯੋਗੇ ਨਾਲ ਤੇ ਹਿੰਦੂ ਧਰਮ ਨਾਲ, ਤੇ ਸਿੱਖ ਵਰਸਸ ਹਿੰਦੂ ਬਣਾ ਰਹੇ ਹੈ, ਤੇ ਇਹ ਜੀ ਨਮਾਜ਼ ਤੋਂ ਦਾ ਪ੍ਰੋਬਲਮ ਨਹੀਂ, ਉਹ ਤੋਂ ਨਹੀਂ। ਭਾਈ ਕੋਈ ਵੀ ਉੱਥੇ ਕੋਈ ਵੀ ਜਾ ਕੇ ਇਹ ਕਰੂਗਾ ਤਾਂ ਉਹਨੂੰ ਰੋਕਿਆ ਜਾਊ, ਕੱਲਾ ਇਹਨੂੰ ਨਹੀਂ ਹੈ।
ਜੀ।
ਫਿਰ ਇਹਦੀ ਇੰਟੈਂਸ਼ਨ ਬਹੁਤ ਵੱਡੀ ਕੁਐਸਚਨੇਬਲ ਹੈ ਕੁੜੀ ਦੀ।
ਹੂੰ
ਜਿਹੋ ਜਿਹੇ ਬਿਆਨ ਦੇ ਰਹੀ ਹੈ ਨਾ, ਇਹ ਕਲੀਅਰਲੀ ਇੱਕ ਮੈਸੇਜ ਹੈ ਕਿ ਕਨਸਪੀਰੇਸੀ ਔਰ ਪਿੱਛੋਂ ਦਬਾਏ ਜਾ ਰਹੇ ਹੈ।
ਜੀ।
ਗੁਜਰਾਤ ਤੋਂ ਆਈ ਔਰ ਉਹ ਸਾਰਾ ਸਵਾਲ। ਫਿਰ ਦੂਜੀ ਗੱਲ ਇਹ ਦੇਖੋ ਤੁਸੀਂ ਕਿ ਇਹ ਕੁੜੀ ਜਦੋਂ ਇਹ ਗੱਲ ਕਹਿੰਦੀ ਹੈ ਕਿ ਮੈਨੂੰ ਟਾਰਗੇਟ ਕੀਤਾ ਜਾ ਰਿਹਾ, ਮੈਨੂੰ ਖਤਰਾ ਹੈ, ਇਹ ਕਿਹੜਾ ਖਤਰਾ ਹੈ ਕਿਸੇ ਤੋਂ?
ਹੂੰ
ਹੁਣ ਇਹ ਨਾ ਪਤਾ ਲੱਗੇ ਵੀ ਇਹਦਾ ਆਪਦਾ ਹੀ ਕੋਈ ਬੰਦਾ ਇਹਨੂੰ ਕੁਝ ਕਹਿ ਦੇ ਤੇ ਬਾਅਦ ਚ ਨਾਮ ਸਿੱਖਾਂ ਤੇ ਲਾਈ ਜਾਓ ਕਿ ਤੁਸੀਂ ਇਹ ਗੱਲ ਕੀਤੀ।
ਨਾ ਸਿੱਖਾਂ ਦਾ ਲੱਗ ਜੇ। ਜੀ।
ਕੋਈ ਕਿਸੇ ਨੇ ਕੁਝ ਨਹੀਂ ਕਿਹਾ। ਇਹ ਮੈਟਰ ਜਿਹੜਾ ਹੋਇਆ ਸੀ, ਲੇਕਿਨ ਇਸ ਮੈਟਰ ਤੇ ਡਿਸਕਸ ਹੋਇਆ। ਹੁਣ ਜੇ FIR ਤੂੰ ਕੈਂਸਲ ਕਰਾਉਣ ਦੀ ਗੱਲ ਕਰਨੀ ਤੇ ਭਾਈ ਇਹ ਵੀ ਹੋ ਸਕਦਾ ਸੀਗਾ ਵੀ SGPC ਨੂੰ ਇੱਕ ਚਿੱਠੀ ਜਾਂ ਜਥੇਦਾਰ ਸਾਹਿਬ ਨੂੰ ਲਿਖਦੀ ਵੀ ਮੈਂ ਦੁਬਾਰਾ ਆਉਣਾ ਚਾਹੁੰਦੀ ਹਾਂ ਜੀ ਦਰਬਾਰ ਸਾਹਿਬ, ਮੈਂ ਨਿਵ ਕੇ ਆਪਦੀ ਭੁੱਲ ਬਖਸ਼ਾਉਣਾ ਚਾਹੁੰਦੀ ਹਾਂ, ਮੈਂ ਮੱਥਾ ਵੀ ਨਹੀਂ ਟੇਕਣ ਗਈ, ਮੈਂ ਅੰਦਰ ਮੱਥਾ ਟੇਕ ਕੇ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੀ ਹਾਂ ਕਿ ਜੇ ਮੈਥੋਂ ਕੋਈ ਗਲਤੀ ਗੁਸਤਾਖੀ ਹੋਈ ਤੇ ਗੁਰੂ ਸਾਹਿਬ ਮੈਨੂੰ ਮਾਫ ਕਰਿਓ, ਤੇ ਮੈਂ ਸਾਰੀ ਸਿੱਖ ਕੌਮ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਮੇਰੇ ਦਿਲ 'ਚ ਕੋਈ ਨਫ਼ਰਤ ਜਾਂ ਕੋਈ ਗੁੱਸਾ ਗਿਲਾ ਨਹੀਂ ਹੈ, ਤੇ ਤੁਸੀਂ ਵੀ ਨਾ ਰੱਖੋ ਤੇ ਆਪਾਂ ਰਲ ਮਿਲ ਕੇ ਰਹੀਏ।
ਹੂੰ ਜੀ। ਜੀ। ਹੂੰ
ਹੋ ਸਕਦਾ ਇਹਨੂੰ ਉੱਥੇ ਸਰੋਪਾ ਹੀ ਦਵਾ ਦਿੰਦੇ ਵੀ ਚੱਲ ਭਾਈ ਮਾਫੀ ਮੰਗਣ ਵਾਲੇ ਦਾ ਉਹ ਜਿਹੜਾ ਦਿਲ ਵੱਡਾ ਹੈ ਤੇ ਮਾਫ ਤਾਂ ਉਹ ਗੁਰੂ ਰਾਮਦਾਸ ਪਾਤਸ਼ਾਹ, ਉਹ ਤਾਂ ਉਹ ਪੂਰੀ ਸ੍ਰਿਸ਼ਟੀ ਨੂੰ ਮਾਫ ਕਰ ਦਿੰਦੇ ਆ।
ਜੀ। ਮਾਫ ਕਰਨ ਵਾਲੇ ਦਾ ਉਦੋਂ ਵੱਡਾ। ਜੀ
ਉਹ ਤਾਂ ਉਸ ਗੁਰੂ ਘਰ, ਉਸ ਸਥਾਨ ਦੀ ਮਹਿਮਾ ਹੀ ਇੰਨੀ ਵੱਡੀ ਹੈ। ਤੁਸੀਂ ਦੇਖੋ ਕਿ ਮੱਥਾ ਤੁਸੀਂ ਨਹੀਂ ਟੇਕਦੇ ਪਏ, ਤੁਸੀਂ ਗੁਰਬਾਣੀ ਸਰਵਨ ਨਹੀਂ ਕੀਤੀ, ਕੱਲਾ ਤੁਸੀਂ ਆ ਕੇ ਲੱਤਾਂ ਉੱਤੇ ਚੱਕ ਕੇ ਤੇ ਉਹ ਪ੍ਰੋਗਰਾਮ ਜਿਹਾ ਲਾ ਕੇ, ਉਹ ਵੀ ਕੱਲੀਆਂ ਫੋਟੋਆਂ ਖਿਚਾ ਕੇ, ਤੇ ਫਿਰ ਤੁਸੀਂ ਚੈਲੰਜ ਕਰ ਰਹੇ ਹੋ ਪੂਰੀ ਕੌਮ ਨੂੰ। ਇਹ ਗਲਤ ਗੱਲ ਹੈ।
ਜੀ।
ਜਿਸ ਤਰ੍ਹਾਂ ਦੇ ਨੈਰੇਟਿਵ ਸਿਰਜੇ ਜਾ ਰਹੇ, ਇਹ ਗਲਤ ਨੇ। ਨਮਾਜ਼ ਅੰਦਰ ਨਹੀਂ ਹੋਈ, ਨਮਾਜ਼ ਬਾਹਰ ਪੜ੍ਹੀ ਗਈ ਹੈ। ਔਰ ਜੇਕਰ ਕੋਈ ਕਰਦਾ ਵੀ ਆ ਕੇ, ਤੇ ਜੇ ਆਪਣੇ ਮਨ 'ਚ ਬੈਠ ਕੇ, ਮੰਨ ਲਓ ਮੈਂ ਕੋਈ ਕਲਮਾ ਪੜ੍ਹਤੀਆਂ ਉੱਥੇ ਬਹਿ ਕੇ, ਪਰਕਰਮਾ ਦੇ ਵਿੱਚ ਬਹਿ ਕੇ, ਤੇ ਮੈਂ ਕੋਈ ਇਸ ਗੱਲ ਪਿੱਛੇ ਟਾਰਗੇਟ ਕਰਨ ਪਿੱਛੇ ਕੱਲਾ ਵੀ ਆਹ ਦੇਖੋ ਮੈਂ ਕਰਕੇ ਦਿਖਾਈ ਹੈ, ਫਿਰ ਮੇਰੇ ਤੇ ਸਵਾਲ ਹੋਣ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇਸ ਕੁੜੀ ਨੂੰ ਸਮਝਣਾ ਚਾਹੀਦਾ ਕਿਸੇ ਚਾਰ ਬੰਦਿਆਂ ਦੇ ਮਗਰ ਲੱਗ ਕੇ ਐਡੀ ਵੱਡੀ ਕੌਮ ਨਾਲ, ਐਡੇ ਪੰਥ ਨਾਲ, ਉਹਨਾਂ ਦੀ ਸੈਂਕਟਿਟੀ, ਉਹਨਾਂ ਦੇ ਧਾਰਮਿਕ ਸਥਾਨ, ਉਹਨਾਂ ਦੇ ਕੇਂਦਰ ਦੇ ਉੱਤੇ ਇਸ ਤਰੀਕੇ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ।
ਜੀ।
ਔਰ ਇੱਕ ਦੂਜੇ ਦੇ ਧਰਮਾਂ ਦਾ ਸਤਿਕਾਰ ਕਰੀਏ, ਇੱਕ ਦੂਜੇ ਦੇ ਧਰਮਾਂ ਦੀਆਂ ਵੈਲਿਊਜ਼। ਔਰ ਉਹ ਜੇ ਕੋਈ ਹੁਣ ਮੰਨ ਲਓ ਮੈਂ ਬਿਲੀਵ ਨਹੀਂ ਕਰਦਾ ਕਿ ਕਰਵਾ ਚੌਥ ਮਨਾਇਓ, ਪਰ ਜਿਹੜਾ ਕੋਈ ਮਨਾਉਂਦਾ, ਜੇ ਉਹਨੂੰ ਕੋਈ ਭਾਈ ਜੇ ਉਹਨੂੰ ਕੱਲ੍ਹ ਨੂੰ ਕੋਈ ਕਵੇ ਵੀ ਮੈਨੂੰ ਆਹ ਲੋੜ ਹੈ ਤੇ ਮੈਂ ਉਹਦੇ ਵਾਸਤੇ ਖੜ ਵੀ ਜਾਊਂਗਾ।
ਜੀ,
ਉਹ ਉਹਨੂੰ ਖੂਬ ਹੈ, ਮੈਨੂੰ ਮੇਰਾ ਖੂਬ ਹੈ।
ਹੂੰ ਜੀ ਜੀ।
ਮੈਂ ਮੂਰਤੀ ਨਹੀਂ ਪੂਜਦਾ ਤਾਂ ਮੈਨੂੰ ਮੇਰਾ ਖੂਬ ਹੈ, ਜਿਹੜਾ ਪੂਜਦਾ ਮੈਂ ਉਹਦੇ ਲਈ ਖੜਾ। ਨੌਵੇਂ ਪਾਤਸ਼ਾਹ ਨੇ ਇਹਨਾਂ ਮੂਰਤੀ ਪੂਜਣ ਵਾਲਿਆਂ ਵਾਸਤੇ ਹੀ ਆਪਦੀ ਸ਼ਹਾਦਤ ਦਿੱਤੀ ਨਾ ਜਾ ਕੇ, ਜਦੋਂ ਉਹ ਆਏ ਕਿ ਕਸ਼ਮੀਰੀ ਪੰਡਤ।
ਜੀ। ਹੂੰ
ਤਾਂ ਕਿੱਡੀ ਕਮਾਲ ਗੱਲ ਹੈ ਕਿ ਗੁਰੂ ਸਾਹਿਬ ਸਾਨੂੰ ਕਹਿ ਗਏ ਅਸੀਂ ਆਪਦੇ ਚ ਖੂਬ ਹਾਂ, ਤੁਸੀਂ ਜੇ ਤੁਹਾਡੇ ਤੇ ਕੋਈ ਆਂਚ ਆਈ ਤਾਂ ਤੁਹਾਡੇ ਲਈ ਅਸੀਂ ਜਾਨ ਵੀ ਦੇ ਸਕਦੇ ਹਾਂ।
ਖੜੇ ਨੇ, ਜੀ
ਸੋ ਇਸ ਕਰਕੇ ਐਡੇ ਵੱਡੇ ਪੰਥ ਨੂੰ, ਐਡੇ ਵੱਡੇ ਧਾਰਮਿਕ ਸਥਾਨ ਨੂੰ ਚੈਲੰਜ ਕਰਨ ਦੀ ਬਜਾਏ ਬੰਦੇ ਦੇ ਪੁੱਤ ਬਣੋ, ਸਿਆਣੇ ਬਣੋ, ਪਿਆਰ ਤੇ ਮੁਹੱਬਤ ਦਾ ਸੰਦੇਸ਼ ਦਿਓ। ਇਹ ਕੰਪੈਰੀਜ਼ਨਸ ਸਾਨੂੰ ਨਾ ਦੱਸੋ ਯੋਗਾ ਕਰਨਾ ਨਹੀਂ, ਤੁਸੀਂ ਕਰੋ ਜੀ ਸਦਕੇ। ਤੁਹਾਨੂੰ ਛੱਤ ਦੀ ਲੋੜ ਹੈ, ਥਾਂ ਦੀ ਲੋੜ ਹੈ, ਉਹ ਦਵਾ ਦਿਆਂਗੇ, ਹੋਰ ਬਹੁਤ ਥਾਵਾਂ ਪਈਆਂ, ਸਰਾਂ 'ਚ ਕਰ ਲਓ ਜਾ ਕੇ।
ਜੀ।
ਪਰ ਜੇ ਤੁਸੀਂ ਇਹ ਕਹੋ ਕਿ ਅਸੀਂ ਟਾਰਗੇਟ ਕਰਕੇ ਪਲਾਨ ਕਰਕੇ ਆਵਾਂਗੇ ਤੇ ਫਿਰ ਅਸੀਂ ਸਿਆਣੇ ਸੱਚੇ ਬਣਨ ਦੀ ਕੋਸ਼ਿਸ਼ ਕਰਾਂਗੇ, ਫਿਰ ਇਹ ਬਰਦਾਸ਼ਤ ਨਹੀਂ ਹੋਣਾ।
ਜੀ।